ਹਾਂਜੀ, ਹੈਪੀ ਗੁੱਡ ਮਾਰਨਿੰਗ ਸਾਰਿਆਂ ਨੂੰ। ਮੈਂ ਨਾ ਅੱਜ ਕੁਛ ਦੇਖਿਆ, ਮੇਰਾ ਜੀ ਕੀਤਾ ਤੁਹਾਡੇ ਨਾਲ ਸ਼ੇਅਰ ਕਰਾਂ। ਉਹ ਸੀਗਾ ਵੀ ਉਹ ਕਹਿੰਦੇ ਨਾ ਵੀ ਪ੍ਰਮਾਤਮਾ ਤੁਹਾਨੂੰ ਬੰਦੇ ਬਣਾ ਕੇ ਜਿਹੋ ਜਿਹਾ ਵੀ ਤੋਰਦਾ। ਕਈ ਹੁੰਦੇ ਨੇ ਜਿਵੇਂ ਗਿਵਰ, ਕਈ ਹੁੰਦੇ ਨੇ ਟੇਕਰ। ਕਈਆਂ ਨੂੰ ਚੀਜ਼ ਲੈਣੀ ਹੁੰਦੀ ਆ, ਕਈਆਂ ਨੂੰ ਦਾਨ ਕਰਨ ਦਾ ਹੁੰਦਾ, ਹਨਾ। ਉਵੇਂ ਹੀ ਆ ਵੀ ਕਈ ਵਾਰੀ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ ਤੇ ਕਈ ਵਾਰੀ ਤੁਸੀਂ ਨੀਡ ਹੁੰਦੀ ਆ ਤੁਹਾਨੂੰ। ਉਹਦੇ 'ਚ ਐਗਜ਼ਾਮਪਲ ਦਿੰਦੇ ਆ, ਉਹ ਕਹਿੰਦੇ ਕੋਈ ਵੀ ਬਹੁਤ ਮਹਿੰਗੀ ਗੱਡੀ ਵਿੱਚ ਜਾ ਰਿਹਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ। ਉਹਨੂੰ ਹੁਣ ਨੀਡ ਸੀਗੀ, ਕੋਈ ਬੰਦਾ ਕੋਲ ਦੀ ਸਾਈਕਲ ਤੇ ਲੰਘਿਆ ਜਾ ਰਿਹਾ ਸੀਗਾ ਤੇ ਉਹਨੇ ਉਹਦੀ ਹੈਲਪ ਕੀਤੀ। ਹੁਣ ਉੱਥੇ ਪੈਸਾ ਨਹੀਂ ਕੰਮ ਆ ਰਿਹਾ ਵੀ ਇੰਨੀ ਮਹਿੰਗੀ ਗੱਡੀ ਵਾਲਾ ਕਰੋੜਾਂ ਦੀ ਸੀਗੀ, ਹਨਾ। ਪਰ ਇੱਕ ਦੇ ਲੋ ਵੀ ਗਰੀਬ ਬੰਦਾ, ਜਾਂ ਮੈਂ ਗਰੀਬ ਨਹੀਂ ਉੱਥੇ ਕਹਿੰਦੀ, ਚਲੋ ਉਹ ਸਾਈਕਲ ਤੇ ਜਾਂਦਾ ਸੀਗਾ ਤੇ ਉਹਨੇ ਉਹਦੀ ਹੈਲਪ ਕੀਤੀ, ਹਨਾ। ਉਹ ਕਹਿੰਦੇ ਵੀ ਜੇ ਤੁਹਾਨੂੰ ਜਿੱਥੇ ਤੁਹਾਨੂੰ ਕਿ ਵੀ ਤੁਹਾਨੂੰ ਮੌਕਾ ਮਿਲਦਾ ਹੈਲਪ ਕਰਦਾ, ਉੱਥੇ ਕਰੋ, ਹਨਾ। ਕਹਿੰਦੇ ਉਹ ਪਰਮਾਤਮਾ ਹੀ ਤੁਹਾਨੂੰ ਭੇਜਦਾ ਵਾ ਉਸ ਥਾਂ ਤੇ। ਤੇ ਜੇ ਯਾਨੀ ਕਿ ਵੀ ਤੁਸੀਂ ਕਹਿੰਦੇ ਉਹ ਮੌਕਾ ਨਹੀਂ ਯੂਜ਼ ਕਰਦੇ ਵੀ ਫੇਰ ਤੁਹਾਡਾ ਜੀਣਾ ਜਾਂ ਕਹਿ ਲਓ ਜਾਂ ਤੁਹਾਡਾ ਜੱਗ ਤੇ ਆਉਣਾ ਨਿਹਫਲ ਆ। ਇਸ ਕਰਕੇ ਵੀ ਇਹ ਨਹੀਂ ਜ਼ਰੂਰੀ ਬਈ ਕੋਈ ਬਹੁਤ ਵੱਡਾ ਪੈਸੇ ਵਾਲਾ ਵਾ ਜਾਂ ਉਹਦੇ ਕੋਲੇ ਬਹੁਤ ਵੱਡੀਆਂ ਵੱਧ ਚੀਜ਼ਾਂ ਨੇ। ਕਈ ਵਾਰੀ ਇੱਕ ਗਰੀਬ ਬੰਦਾ ਜਾਂ ਸਿੰਪਲ ਬੰਦਾ ਵੀ ਵੱਡੇ ਬੰਦੇ ਦੀ ਮਦਦ ਕਰ ਸਕਦਾ, ਹਨਾ। ਇਹਦਾ ਇਹ ਸੀਗਾ ਵੀ ਤੁਹਾਨੂੰ ਪਰਮਾਤਮਾ ਹੀ ਭੇਜਦਾ ਉੱਥੇ, ਜਾਂ ਵੀ ਤੁਹਾਡੀ ਡਿਊਟੀ ਲੱਗੀ ਹੁੰਦੀ ਆ ਤੇ ਆਪਦੀ ਡਿਊਟੀ ਨੂੰ ਭੁਗਤਾਉਂਦੇ ਰਹਿਣਾ ਚਾਹੀਦਾ ਆ। ਇਹਦੇ ਵਿੱਚ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਆ ਤੇ ਲਾਈਫ ਸੌਖੀ ਲੰਘਦੀ ਆ। ਆਪਾਂ ਲਾਈਫ ਸੌਖੀ ਦੀਆਂ ਗੱਲਾਂ ਕਰਦੇ ਆ। Thank you ਜੀ ਸਾਰਿਆਂ ਦਾ ਮੈਨੂੰ ਟਾਈਮ ਦੇਣ ਦੇ ਲਈ।